ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਮੇਰੀ ਧੀ ਦੀ ਹੈ। ਤੇ ਇਹ ਜਦੋਂ ਅਸੀਂ ਇੰਡੀਆ ਗਏ ਸੀ ਨਾ, ਤਾਂ ਉੱਥੇ ਮੇਰੇ ਇੱਕ ਰਿਸ਼ਤੇਦਾਰ ਨੇ ਇੱਕ ਅਜਿਹਾ ਬੋਲ ਬੋਲਿਆ ਕਿ ਜਿੱਥੇ ਮੇਰਾ ਮਨ ਤਾਂ ਉਦਾਸ ਹੋਣਾ ਹੀ ਸੀ, ਪਰ ਉੱਥੇ ਮੇਰੀ ਧੀ ਦਾ ਵੀ ਦਿਲ ਉਦਾਸ ਹੋਇਆ। ਤੇ ਉਹ ਰਿਸ਼ਤੇਦਾਰ ਨੇ ਇਹ ਗੱਲ ਕਹੀ ਕਿ ਰੱਬ ਨੇ ਤੈਨੂੰ ਤਿੰਨ ਧੀਆਂ ਦਿੱਤੀਆਂ, ਕੀ ਸੀ ਜੇ ਇੱਕ ਰੱਬ ਪੁੱਤਰ ਦੀ ਦਾਤ ਦੇ ਦਿੰਦਾ, ਤੈਨੂੰ ਵੀ ਰੱਬ ਪੁੱਤ ਦੇ ਦਿੰਦਾ। ਤੇ ਉਹ ਰਿਸ਼ਤੇਦਾਰ ਤਾਂ ਚਲਾ ਗਿਆ। ਉਸ ਦੇ ਜਾਣ ਤੋਂ ਬਾਅਦ ਮੇਰੀ ਧੀ ਨੇ ਮੈਨੂੰ ਇਹ ਗੱਲ ਪੁੱਛੀ, ਇਹ ਕਿਹਾ, ਪਾਪਾ ਵੀ ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ ਤੁਹਾਡੇ ਪੁੱਤਰ ਆ, ਤੁਸੀਂ ਸਾਨੂੰ ਪੁੱਤ ਪੁੱਤ ਕਹਿ ਕੇ ਬੁਲਾਉਂਦੇ ਹੋ, ਤੇ ਪਰ ਫਿਰ ਲੋਕ ਕਿਉਂ ਕਹਿੰਦੇ ਆ ਕਿ ਰੱਬ ਤੈਨੂੰ ਪੁੱਤਰ ਦੀ ਦਾਤ ਦੇ ਦਿੰਦਾ, ਰੱਬ ਨੇ ਤੈਨੂੰ ਪੁੱਤਰ ਦੀ ਦਾਤ ਨਹੀਂ ਦਿੱਤੀ। ਤੇ ਇਸ ਕਰਕੇ ਦੋਸਤੋ, ਮੈਂ ਆਪਣੀ ਧੀ ਨੂੰ ਫਿਰ ਹੌਸਲਾ ਦਿੱਤਾ ਤੇ ਧੀ ਦੇ ਸਿਰ ਤੇ ਪੱਗ ਬੰਨ੍ਹ ਕੇ ਕਿਹਾ, ਪੁੱਤ ਤੂੰ ਕੱਲ੍ਹ ਵੀ ਮੇਰਾ ਮੇਰੇ ਲਈ ਪੁੱਤ ਸੀ, ਅੱਜ ਵੀ ਮੇਰੇ ਲਈ ਪੁੱਤ ਹੈ ਤੇ ਹਮੇਸ਼ਾ ਮੇਰੇ ਲਈ ਪੁੱਤ ਰਹੋਗੇ। ਮੇਰੀਆਂ ਤਿੰਨ ਧੀਆਂ ਤੇ ਮੈਨੂੰ ਮਾਣ ਹੈ। ਨਾਮ ਦੁਨੀਆ ਤੇ ਕਦੀ ਧੀਆਂ ਪੁੱਤਰਾਂ ਨਾਲ ਨਹੀਂ ਰਹਿੰਦਾ, ਨਾਮ ਆਪਣੇ ਕੰਮਾਂ ਨਾਲ ਰਹਿੰਦਾ। ਇਹ ਮਿਸਾਲ ਆ Sidhumoosewala. ਤੁਸੀਂ ਦੇਖ ਲਓ, ਉਹਦਾ ਕਿਹੜਾ ਵਿਆਹ ਹੋਇਆ ਸੀ ਜਾਂ ਕਿਸੇ ਧੀ ਪੁੱਤ ਨੇ ਉਹਦਾ, ਉਹ ਆਪਣੇ ਕੰਮ ਦੇ ਨਾਲ ਆਪਣਾ ਨਾਂ ਉੱਚਾ ਕਰਕੇ ਗਿਆ। ਇਸ ਕਰਕੇ ਉਹ ਰਹਿੰਦੀ ਦੁਨੀਆ ਤੇ ਉਹਦਾ ਨਾਂ ਰਹਿਣਾ। ਤੇ ਜੇ ਤੁਸੀਂ ਆਪਣਾ ਨਾਂ ਜਿਉਂਦਾ ਰੱਖਣਾ ਚਾਹੁੰਦੇ ਹੋ ਨਾ, ਤੇ ਕੋਈ ਅਜਿਹੇ ਕੰਮ ਕਰੋ, ਦੁਨੀਆ ਨੂੰ ਦਿਖਾਓ ਕਿ ਤੁਸੀਂ ਆਪਣੇ ਮਰਨ ਤੋਂ ਬਾਅਦ ਵੀ ਆਪਣੇ ਆਪ ਨੂੰ ਕਿਵੇਂ ਜੀਂਦਾ ਰੱਖਣਾ। ਧੰਨਵਾਦ ਦੋਸਤੋ।